ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਸੰਗਰੂਰ ਸ਼ਹਿਰ ਦਾ ਨਾਮ ਰੌਸ਼ਨ ਕਰਨ ਵਾਲੇ ਇੱਕ ਨੌਜਵਾਨ ਦੇ ਨਾਲ, ਜਿੱਥੇ ਦਾ ਲੋਕ ਸੁਪਨਾ ਹੀ ਦੇਖਦੇ ਨੇ ਤੇ ਕਈ ਲੋਕ ਤਾਂ ਅਜਿਹੇ ਹੀ ਹੁੰਦੇ ਨੇ ਕਿ ਉਸ ਮੰਜ਼ਿਲ ਤੱਕ ਪਹੁੰਚ ਵੀ ਨਹੀਂ ਪਾਉਂਦੇ, ਲੇਕਿਨ ਵੀਰ ਜੀ ਨੇ ਸੁਪਨਾ ਦੇਖਿਆ, ਮਿਹਨਤ ਕੀਤੀ ਅਤੇ ਉੱਥੇ ਤੱਕ ਪਹੁੰਚੇ। ਸਦੀ ਦੇ ਮਹਾਨਾਇਕ ਅਮਿਤਾਭ ਬੱਚਨ ਜੀ ਦਾ ਸ਼ੋਅ ਹੈ ਕੌਣ ਬਣੇਗਾ ਕਰੋੜਪਤੀ, ਉੱਥੇ ਗਏ, ਇਹ ਹੌਟ ਸੀਟ ਤੇ ਬੈਠੇ ਅਤੇ ਉਹਨਾਂ ਦੇ ਕੁਐਸਚਨਾਂ ਦੇ ਆਨਸਰ ਦਿੱਤੇ ਅਤੇ ਪੱਚੀ ਲੱਖ ਰੁਪਏ ਜਿੱਤ ਕੇ ਲੈ ਕੇ ਆਏ, ਜਿਸ ਕਾਰਨ ਘਰ ਦੇ ਵਿੱਚ ਇਹਨਾਂ ਦਾ ਬਹੁਤ ਵਧੀਆ ਸਵਾਗਤ ਹੋਇਆ ਤੇ ਪੂਰੇ ਪਰਿਵਾਰ ਦੇ ਵਿੱਚ ਹੀ ਖੁਸ਼ੀ ਦਾ ਮਾਹੌਲ ਹੈ। ਸਾਡੇ ਨਾਲ ਵੀਰ ਜੀ ਮੌਜੂਦ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਮਾਨਵਪ੍ਰੀਤ ਸਿੰਘ ਹੈ।
ਸਰ, ਜਿੱਥੋਂ ਦਾ ਸੁਪਨਾ ਦੇਖਦੇ ਹਾਂ ਆਪਾਂ, ਜਿਸ ਨੂੰ ਟੀਵੀ 'ਚ ਦੇਖਦੇ ਆਂਗੇ, ਕਿ ਕਦੇ ਸੋਚਿਆ ਸੀ ਕਿ ਕਿ ਆਪਾਂ ਉੱਥੇ ਤੱਕ ਪਹੁੰਚਣਾ ਜਾਂ ਅਮਿਤਾਭ ਬੱਚਨ ਜੀ ਨੂੰ ਮਿਲਾਂਗੇ?
ਨਹੀਂ, ਸੀਰੀਅਸਲੀ ਇੰਪੋਸੀਬਲ ਜਿਹੀ ਗੱਲ ਲੱਗਦੀ ਹੈ ਜੀ, ਬਟ ਸੁਪਨਾ ਦੇਖਿਆ ਸੀ, ਪੱਚੀ ਸਾਲ ਪਹਿਲਾਂ ਦੇਖਿਆ ਸੀ ਤੇ ਫਾਈਨਲੀ ਹੁਣ ਉਹ ਸੱਚ ਹੋਇਆ, ਤਾਂ ਖੁਸ਼ੀ ਬੜੀ ਹੋ ਰਹੀ ਹੈ ਇਸ ਚੀਜ਼ ਦੀ ਵੀ ਆਪਦੇ ਬਚਪਨ ਦਾ ਸੁਪਨਾ ਤੁਸੀਂ ਜੀ ਕੇ ਆਏ ਹੋ ਤੇ ਬੜੀ ਕਿਸਮਤ ਨਾਲ ਹੀ ਹੁੰਦਾ ਜੀ, ਪਰਮਾਤਮਾ ਦੀ ਕਿਰਪਾ ਹੋਈ ਆ, ਤੁਹਾਡੇ ਵਰਗੇ ਦੋਸਤਾਂ ਮਿੱਤਰਾਂ ਸਭ ਦੀ ਸਪੋਰਟ ਮਿਲੀ ਆ, ਤਾਂ ਜਾ ਕੇ ਆਸ਼ੀਰਵਾਦ ਸੀ ਵੱਡਿਆਂ ਦਾ, ਤਾਂ ਜਾ ਕੇ ਪਹੁੰਚੇ ਜੀ ਇਸ ਸੀਟ ਤੇ। ਤੇ ਮੁਸ਼ਕਲ ਬਹੁਤ ਆ, ਹਿੰਦੁਸਤਾਨ ਦੀ ਜਿੰਨੀ ਆਬਾਦੀ ਆ ਆਪਣੇ ਤੇ ਜਿੰਨਾ ਕੰਪੀਟੀਸ਼ਨ ਆ ਤੇ ਜਿੰਨੇ ਨਵੇਂ ਬੱਚੇ ਹੁਣ ਆ ਰਹੇ ਨੇ, ਤਿਆਰੀ ਕਰਦੇ ਆ ਰਹੇ ਨੇ, ਤਾਂ ਉਹਨਾਂ ਦੇ ਅੱਗੇ ਖੜਨਾ, ਇਹ ਸਾਰੇ ਕੰਪੀਟੀਸ਼ਨ ਜਾਣਾ, ਲੜਨਾ ਬਹੁਤ ਬੜਾ ਔਖਾ ਕੰਮ ਸੀ। ਬਟ ਕਿਰਪਾ ਨਾਲ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਸਭ ਤੋਂ ਪਹਿਲੇ ਕੈਂਡੀਡੇਟ ਸੀਗੇ ਇਸ ਪੱਚੀ ਸਾਲ ਜਿਹੜਾ ਸਿਲਵਰ ਜੁਬਲੀ ਐਡੀਸ਼ਨ ਸੀਗਾ ਉਹਦੇ ਇਸ ਸੀਜ਼ਨ ਦੇ ਸਭ ਤੋਂ ਪਹਿਲਾ ਕੈਂਡੀਡੇਟ ਹੀ ਜੀ ਮੈਂ ਸਿਲੈਕਟ ਹੋ ਪਾਇਆ। ਫਾਸਟੈਸਟ ਫਿੰਗਰ ਫਸਟ ਜਲਦੀ ਫਾਈਵ ਕਲੀਅਰ ਕੀਤਾ ਤੇ ਇਸ ਤਰੀਕੇ ਨਾਲ ਕਲੀਅਰ ਕੀਤਾ ਜਿਹੜਾ ਅਜੇ ਤੱਕ ਕਿਸੇ ਨੇ ਵੀ ਨਹੀਂ ਕੀਤਾ। ਜਲਦੀ ਫਾਈਵ, ਜਿਵੇਂ ਬੱਚਨ ਸਾਹਿਬ ਨੇ ਦੱਸਿਆ ਵੀ ਪਹਿਲੀ ਵਾਰ ਹੋਇਆ ਵੀ ਕਿਸੇ ਕੰਟੈਸਟੈਂਟ ਨੇ ਪੰਜ ਦੇ ਪੰਜ ਸਵਾਲਾਂ ਦਾ ਸਭ ਤੋਂ ਪਹਿਲਾਂ ਹੀ ਉਸਨੇ ਆਨਸਰ ਦਿੱਤਾ, ਦੂਜੇ ਨੂੰ ਬਟਨ ਦੱਬਣ ਦਾ ਵੀ ਮੌਕਾ ਨਹੀਂ ਦਿੱਤਾ ਜਿਹੜਾ ਬਜ਼ਰ ਦੱਬਣਾ ਹੁੰਦਾ ਹੈਗਾ। ਕਈ ਚੀਜ਼ਾਂ ਪਹਿਲੀਆਂ ਹੋਈਆਂ ਜਿਨ੍ਹਾਂ ਚੋਂ ਇਹ।
ਸਰ, ਉੱਥੋਂ ਦਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ?
ਉੱਥੋਂ ਦਾ ਐਕਸਪੀਰੀਅੰਸ ਇੱਕ ਨਾ ਭੁੱਲਣ ਵਾਲਾ ਐਕਸਪੀਰੀਅੰਸ ਸੀ, ਅਨਬਲੀਵੇਬਲ ਐਕਸਪੀਰੀਅੰਸ ਸੀ, ਵਿਸ਼ਵਾਸ ਕਰ ਤੁਸੀਂ ਕਰ ਨਹੀਂ ਸਕਦੇ। ਪਹਿਲਾਂ ਤਾਂ ਇਹ ਵੀ ਆਪਾਂ ਬੜੇ ਸਿੰਪਲ ਜਿਹੇ ਏਰੀਏ ਦੇ ਬੰਦੇ ਆ ਜੀ, ਸੰਗਰੂਰ ਸ਼ਹਿਰ ਦੇ, ਸੰਗਰੂਰ 'ਚ ਵੀ ਸਾਡਾ ਦਿੜਬੇ ਕੋਲ ਪਿੰਡ ਹੈਗਾ, ਵੀ ਇੱਥੋਂ ਉੱਥੇ ਪਹੁੰਚਣਾ, ਸਟੇਜ 'ਤੇ ਪਹੁੰਚਣਾ, ਵੀ ਇਹ ਹੋ ਕੀ ਰਿਹਾ ਮੇਰੇ ਨਾਲ, ਵੀ ਸੱਚੀ ਮੁੱਚੀ ਮੈਂ ਹੀ ਪਹੁੰਚਿਆ ਜਾਂ ਕੋਈ ਹੋਰ ਜਾਏਗਾ ਉਰੇ, ਅਨਬਲੀਵੇਬਲ ਜਿਹਾ ਰਹਿੰਦਾ ਹੈਗਾ ਆਪਾਂ ਨੂੰ। ਅਤੇ ਉੱਥੇ ਜਾਏ ਗਏ ਅਤੇ ਸਿਲੈਕਟ ਹੋਏ, ਫਾਸਟੈਸਟ ਫਿੰਗਰ 'ਚ ਖੇਡੇ, ਸਭ ਚੀਜ਼ਾਂ ਦੇ ਵਿੱਚ ਬੱਚਨ ਸਾਹਿਬ ਨਾਲ ਮਿਲੇ, ਢਾਈ ਤਿੰਨ ਘੰਟੇ ਸ਼ੂਟਿੰਗ ਚੱਲਦੀ ਹੈ ਜੀ, ਉਸ ਦੇ ਵਿੱਚ ਤੁਸੀਂ ਬਹੁਤ ਗੱਲਾਂ ਕਰਦੇ ਹੋ ਉਹਨਾਂ ਨਾਲ, ਇਹੋ ਜਿਹੀਆਂ ਗੱਲਾਂ ਵੀ ਕਰਦੇ ਜਿਹੜੀਆਂ ਉਹ ਬਾਅਦ 'ਚ ਉਸ 'ਤੇ ਨਹੀਂ ਦਿਖਾਉਂਦੇ, ਅਤੇ ਪੂਰਾ ਜਿਵੇਂ ਆਪਾਂ ਬੈਠੇ ਹੁਣ ਗੱਲਾਂ ਕਰ ਰਹੇ ਹਾਂ ਫਰੈਂਡ ਦੇ ਤੌਰ 'ਤੇ, ਸੀਨੀਅਰ ਦੇ ਤੌਰ 'ਤੇ ਤੁਹਾਡੇ ਨਾਲ ਗੱਲਾਂ ਕਰਦੇ ਨੇ ਅਤੇ ਕਿਸੇ ਟਾਈਪ ਦੇ ਵਿੱਚ ਤੁਹਾਨੂੰ ਪੂਰਾ ਕੰਫਰਟੇਬਲ ਬਣਾ ਕੇ ਰੱਖਦੇ ਨੇ, ਹਲਕਾ ਜਿਹਾ ਵੀ ਤੁਹਾਨੂੰ ਡਿਸਟਰਬ ਨਹੀਂ ਕਰਦੇ ਅਤੇ ਤੁਹਾਨੂੰ ਇਸ ਤਰ੍ਹਾਂ ਲੱਗਦਾ ਵੀ ਪਤਾ ਨਹੀਂ ਤੁਸੀਂ ਸਦੀਆਂ ਦੇ ਜਾਣਦੇ ਹੋ ਇਹਨਾਂ ਨੂੰ। ਐਡੀ ਵੱਡੀ ਸ਼ਖਸੀਅਤ ਆ ਉਹਨਾਂ ਦੀ, ਕੋਈ ਵੀ ਬੰਦਾ ਦੇਖ ਕੇ ਘਬਰਾ ਜੇ ਉਹਨਾਂ ਨੂੰ, ਬਟ ਉਹ ਆਪ ਹੀ ਕਹਿੰਦੇ ਨੇ ਗੱਲਾਂ ਬਾਤਾਂ ਇੱਦਾਂ ਕਰਨਗੇ ਤੁਹਾਡੇ ਨਾਲ ਵੀ ਤੁਹਾਨੂੰ ਪੂਰਾ ਐਂ ਲੱਗੇਗਾ ਵੀ ਨਹੀਂ ਨਹੀਂ ਇਹ ਤਾਂ ਆਪਣੇ ਘਰ ਦੇ ਬੰਦੇ ਹੀ ਨੇ।
ਜਦੋਂ ਉੱਥੇ ਪਹੁੰਚੇ ਹੋਵੋਗੇ, ਹੌਟ ਸੀਟ ਤੇ ਬੈਠੇ ਹੋਵੋਗੇ, ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਕੀ ਕੀਤਾ ਉੱਥੇ ਜਾ ਕੇ?
ਹੌਟ ਸੀਟ 'ਤੇ ਪਹੁੰਚੇ, ਪਹਿਲਾਂ ਤਾਂ ਮੈਨੂੰ ਐਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਨੂੰ ਤਾਂ ਵਿਸ਼ਵਾਸ ਨਹੀਂ ਆ ਰਿਹਾ ਮੈਂ ਹੌਟ ਸੀਟ 'ਤੇ ਪਹੁੰਚ ਗਿਆ, ਠੀਕ ਹੈ, ਮੈਨੂੰ ਹੁਣ ਵਿਸ਼ਵਾਸ ਇੱਕ ਤਰੀਕੇ ਨਾਲ ਹੀ ਆਊਗਾ, ਉਹ ਪੰਜਾਬੀ ਤਰੀਕਾ ਹੈਗਾ, ਬੱਚਨ ਸਾਹਿਬ ਤੁਹਾਡੇ ਨਾਲ ਭੰਗੜਾ ਪਾਉਣਾ ਮੈਂ।
ਅਤੇ ਅੱਗੋਂ ਸਾਰੇ ਉਹ ਵੀ ਦੇਖਣ ਇੱਕ ਵਾਰ, ਜਿਹੜੇ ਇਹਦੇ ਟੀ ਵੀ ਵਾਲੇ ਸ਼ੋਅ ਵਾਲੇ ਹੁੰਦੇ ਨੇ, ਉਹ ਵੀ ਦੇਖਦੇ ਵੀ ਹੈਰਾਨ ਹੋਏ ਵੀ ਇਹ ਕੀ ਬੋਲ ਕੀ ਰਿਹਾ ਬੰਦਾ ਇਹ। ਅਤੇ ਮੈਂ ਕਿਹਾ ਸਰ ਮੈਂ ਤਾਂ ਤੁਹਾਡੇ ਨਾਲ ਪਾਉਣਾ ਹੀ ਪਾਉਣਾ ਜੀ, ਚਾਹੇ ਕੁਛ ਹੋ ਜੇ। ਅਤੇ ਉਹਨਾਂ ਨੇ ਬੜੀ ਖੁਸ਼ੀ ਨਾਲ ਕਿਹਾ, ਕਹਿੰਦੇ ਕੋਈ ਗੱਲ ਨਹੀਂ, ਫਿਰ ਆ ਜਾ, ਅੱਜ ਮੈਂ ਵੀ ਭੰਗੜਾ ਪਾਊਂਗਾ ਤੇਰੇ ਨਾਲ। ਕਹਿੰਦੇ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਕੇ ਬੀ ਸੀ ਦੇ ਸੈੱਟ 'ਤੇ ਭੰਗੜਾ ਪਾਊਂਗਾ ਅੱਜ, ਅਤੇ ਮੈਂ ਵੀ ਪਾਉਣਾ। ਅਤੇ ਕੋਈ ਦਸ ਬਾਰਾਂ ਮਿੰਟ ਭੰਗੜਾ ਪਾਇਆ ਉੱਥੇ, ਅਤੇ ਜਿਹੜੇ ਗਾਣੇ ਉਹਨਾਂ ਨੂੰ ਮਿਲੇ ਬੜੀ ਮੁਸ਼ਕਿਲ ਨਾਲ, ਪੰਜਾਬੀ ਗਾਣੇ ਉਹਨਾਂ ਨੇ ਉਹੀ ਰਨ ਕੀਤੇ, ਬਾਅਦ 'ਚ ਟੀ ਵੀ 'ਤੇ ਕੋਈ ਹੋਰ ਲਗਾਏ ਸੀ ਉਹਨਾਂ ਨੇ, ਅਤੇ ਬੜਾ ਮਜ਼ਾ ਆਇਆ। ਪਰ ਪੂਰੇ ਦਿਲਜੀਤ ਦੇ ਗਾਣੇ ਸੀ, ਸੁਖਬੀਰ ਦੇ ਗਾਣੇ ਸੀਗੇ, ਇੱਦਾਂ ਦੇ ਗਾਣੇ ਸੀ, ਅਤੇ ਬੜਾ ਖੁਸ਼ੀ ਨਾਲ ਆਪਾਂ ਉਹਨਾਂ ਨਾਲ ਜ਼ਾਹਿਰ ਕੀਤੀ ਆਪਣੀ। ਫਿਰ ਉਸ ਤੋਂ ਬਾਅਦ ਰਿਐਲਿਟੀ ਹੋਈ, ਮੈਂ ਕਿਹਾ ਯਾਰ ਹੁਣ ਚਾਹੇ ਪਹਿਲੇ ਸਵਾਲ 'ਤੇ ਉੱਡ ਜਾਈਏ, ਕੋਈ ਗਿਲਾ ਸ਼ਿਕਵਾ ਨਹੀਂ ਹੈ, ਬਟ ਭੰਗੜਾ ਪਾ ਲਿਆ ਆਪਾਂ, ਐਡੀ ਵੱਡੀ ਅਚੀਵਮੈਂਟ ਹੋ ਗਈ ਅਤੇ ਹੌਟ ਸੀਟ 'ਤੇ ਆ ਗਏ, ਪੱਕੀ ਗੱਲ।
ਵੀ ਅਮਿਤਾਭ ਬੱਚਨ ਨਾਲ ਭੰਗੜਾ ਪਾ ਲਿਆ। ਸਰ, ਪੂਰਾ ਪ੍ਰੋਸੈਸ ਕੀ ਹੈ ਜਦੋਂ ਆਪਾਂ ਸਟਾਰਟਿੰਗ ਵੇਲੇ ਜੁਆਇਨ ਕਰਨਾ ਹੁੰਦਾ ਇਸ ਨੂੰ, ਕੀ ਕੀ ਕੁਝ ਕਰਨਾ ਪੈਂਦਾ ਇਹਦੇ ਵਾਸਤੇ, ਉੱਥੇ ਪਹੁੰਚਣ ਵਾਸਤੇ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਹਾਂਜੀ, ਪ੍ਰੋਸੈਸ ਇਹੀ ਹੈ ਜੀ ਵੀ ਜਿਵੇਂ ਕੀ ਕਹਿੰਦੇ ਉਹ ਕਹਿੰਦੇ ਵੀ ਅਰਜੁਨ ਨੇ ਮੱਛੀ ਤੀਰ 'ਚ ਮੱਛੀ ਦੀ ਅੱਖ 'ਚ ਤੀਰ ਮਾਰਿਆ ਸੀ ਫੋਕਸ ਰੱਖ ਕੇ, ਇੱਦਾਂ ਦਾ ਹੀ ਤੁਹਾਨੂੰ ਤੀਰ ਛੱਡਣਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ।
ਹੂੰ ਹੂੰ
ਕਈ ਸਾਰੇ ਪ੍ਰੋਸੈਸ ਨੇ ਇਸ ਦੇ ਵਿੱਚ, ਕਈ ਸਾਰੀਆਂ ਸਟੇਜਿਸ ਨੇ। ਪ੍ਰੋਸੈਸ ਤਾਂ ਇੱਕੋ ਆ, ਸਟੇਜਿਸ ਕਈ ਸਾਰੀਆਂ ਨੇ ਜਿਸ ਦੇ ਵਿੱਚ ਤੁਸੀਂ ਐਲੀਮੀਨੇਟ ਹੁੰਦੇ ਜਾਂਦੇ ਹੋ। ਪਹਿਲਾਂ ਟੀ ਵੀ ਦੇ ਵਿੱਚ ਕੁਐਸਚਨ ਆਉਂਦੇ ਨੇ ਜਿਨ੍ਹਾਂ ਦਾ ਤੁਸੀਂ ਆਨਸਰ ਕਰਕੇ ਇਹਦੇ ਲਈ ਰਜਿਸਟਰ ਕਰਦੇ ਹੋ। ਉਹ ਬੜਾ ਈਜ਼ੀ ਸਵਾਲ ਹੁੰਦੇ ਆ, ਜੇ ਆਪ ਨੂੰ ਨਹੀਂ ਆਉਂਦੇ ਬੰਦਾ ਗੂਗਲ ਦੇਖ ਲੈਂਦਾ, ਇੱਧਰ ਉੱਧਰ ਪੁੱਛ ਕੇ ਆਨਸਰ ਕਰ ਦਿੰਦਾ, ਅਤੇ ਤੁਸੀਂ ਉਹ ਪਹਿਲਾਂ ਜਿਹੜੀ ਸਟੇਜ ਆ ਉਹ ਕਲੀਅਰ ਹੋ ਜਾਂਦੀ ਹੈ ਜੀ ਤੁਹਾਡੀ। ਉਸ ਤੋਂ ਬਾਅਦ ਕੋਈ ਪੰਜਾਹ ਹਜ਼ਾਰ ਲੋਕਾਂ ਨੂੰ ਹਿੰਦੁਸਤਾਨ ਦੇ ਵਿੱਚ ਕਾਲ ਆਉਂਦੀ ਆ ਵੀ ਤੁਸੀਂ ਨੈਕਸਟ ਲੈਵਲ ਦੇ ਲਈ ਚੁਣੇ ਜਾ ਰਹੇ ਹੋ। ਉਹਦੇ ਵਿੱਚ ਤਿੰਨ ਤੋਂ ਚਾਰ ਸਵਾਲ ਪੁੱਛੇ ਜਾਂਦੇ ਆ, ਕੰਪਿਊਟਰ ਹੀ ਪੁੱਛਦਾ ਤੁਹਾਡੇ ਤੋਂ, ਆਈ ਵੀ ਆਰ ਜਿਹੜੀ ਕਾਲ ਰਿਕਾਰਡਿੰਗ ਹੁੰਦੀ ਆ ਉਹਦੇ ਨਾਲ ਪੁੱਛਿਆ ਜਾਂਦਾ, ਅਤੇ ਤੁਸੀਂ ਆਨਸਰ ਕਰਦੇ ਹੋ। ਜੇ ਉਹ ਤੁਹਾਡੇ ਠੀਕ ਹੁੰਦੇ ਨੇ ਤਾਂ ਉਹ ਕੋਈ ਦਸ ਹਜ਼ਾਰ ਲੋਕਾਂ ਨੂੰ ਉਸ ਤੋਂ ਬਾਅਦ ਅੱਗੇ ਗਰਾਊਂਡ ਆਡੀਸ਼ਨ ਲਈ ਬੁਲਾਉਂਦੇ ਨੇ। ਗਰਾਊਂਡ ਆਡੀਸ਼ਨ ਮੇਰਾ ਦਿੱਲੀ ਵਿੱਚ ਹੋਇਆ ਸੀ ਇਕੱਤੀ ਮਈ ਨੂੰ। ਗਰਾਊਂਡ ਆਡੀਸ਼ਨ 'ਚ ਵੀ ਪਹਿਲਾਂ ਰਿਟਨ ਟੈਸਟ ਹੁੰਦਾ, ਉਹ 'ਚ ਵੀਹ ਸਵਾਲ ਹੁੰਦੇ ਆ। ਵੀਹ ਸਵਾਲਾਂ 'ਚੋਂ ਮੇਰੇ ਅਠਾਰਾਂ ਠੀਕ ਸੀਗੇ ਅਤੇ ਨਾਲ ਕਈ ਸੱਜਣ ਹੋਰ ਵੀ ਸੀਗੇ ਜਿਨ੍ਹਾਂ ਦੇ ਪੰਦਰਾਂ ਸੋਲਾਂ ਵੀ ਠੀਕ ਸੀ, ਉਹ ਵੀ ਸਿਲੈਕਟ ਹੋਏ। ਸਾਡੀ ਫਿਰ ਸਾਰਿਆਂ ਦੀ ਇੰਟਰਵਿਊ ਹੁੰਦੀ ਹੈ ਜੀ ਉਸੇ ਜਗ੍ਹਾ 'ਤੇ, ਉਸੇ ਸਕੂਲ ਦੇ ਵਿੱਚ। ਇਹਨਾਂ ਨੇ ਪਿੱਛੇ ਸਟੂਡੀਓ ਸੈਟਅਪ ਕੀਤਾ ਹੁੰਦਾ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ 'ਚ, ਲਾਈਟਾਂ ਵਗੈਰਾ, ਮਾਈਕ ਵਗੈਰਾ, ਉਹ ਸਾਰੀਆਂ ਜਿਵੇਂ ਤੁਸੀਂ ਜਾਣਦੇ ਤੁਸੀਂ ਇਸ ਇੰਡਸਟਰੀ 'ਚੋਂ, ਮੀਡੀਆ ਇੰਡਸਟਰੀ 'ਚੋਂ। ਅਤੇ ਉਹ ਤੁਹਾਡੀ ਰਿਕਾਰਡਿੰਗ ਵੀ ਕਰਦੇ ਨੇ, ਦੋ ਜੱਜ ਉਹਨਾਂ ਦੇ ਉੱਥੇ ਬੈਠੇ ਹੁੰਦੇ ਨੇ ਅਤੇ ਰਿਕਾਰਡਿੰਗ ਬੰਬੇ ਜਾਂਦੀ ਹੈ ਜੀ। ਅਤੇ ਬੰਬੇ ਵਾਲੇ ਵੀ ਫਿਰ ਚੈੱਕ ਕਰਕੇ ਐਂ ਦੇਖਦੇ ਨੇ ਵੀ ਬੰਦਾ ਕੈਮਰੇ ਦੇ ਅੱਗੇ ਬੋਲ ਪਾਏਗਾ, ਬੱਚਨ ਸਾਹਿਬ ਦੇ ਅੱਗੇ ਬੋਲ ਪਾਏਗਾ, ਇਹਨੂੰ ਜੈਨੂਅਨਲੀ ਨੌਲੇਜ ਆ ਜਾਂ ਕਿਸ ਤਰੀਕੇ ਨਾਲ ਨੌਲੇਜ ਆ। ਉਹ ਕਈ ਸਾਰੇ ਐਸਪੈਕਟ ਦੇਖਦੇ ਨੇ, ਕਿਉਂਕਿ ਇਹ ਤਾਂ ਇਹੀ ਚਾਹੁੰਦੇ ਨੇ ਵੀ ਹਰ ਬੰਦਾ ਕਰੋੜਪਤੀ ਬਣ ਕੇ ਜਾਏ। ਬਟ ਔਖੇ ਸਵਾਲ ਹੁੰਦੇ ਨੇ, ਕਾਫੀ ਔਖੇ ਹੁੰਦੇ ਨੇ, ਵੀ ਕੁਝ ਨਾ ਕੁਝ ਕਰਾਉਣਾ ਪੈਂਦਾ।
ਸ਼ੁਰੂਆਤੀ ਸਵਾਲ ਹੁੰਦੇ ਨੇ ਜਿਹੜੇ ਉਹ ਥੋੜ੍ਹੇ ਸੌਖੇ ਹੁੰਦੇ ਨੇ।
ਸ਼ੁਰੂਆਤੀ ਸਵਾਲ ਵੀ ਜੀ ਪਹਿਲਾਂ ਕਿਹਾ ਸੀ, ਮੇਰੇ ਤਾਂ ਜਲਦੀ ਫਾਈਵ 'ਚ ਹੀ ਸ਼ੁਰੂਆਤੀ ਸਵਾਲ ਨਿਕਲ ਗਏ, ਪੰਜ ਉਹਨਾਂ ਨੇ ਉਸੇ 'ਚ ਹੀ ਕਾਊਂਟ ਕਰਦੇ। ਅਤੇ ਹੁਣ ਮੇਰੇ ਤਾਂ ਸ਼ੁਰੂ ਤੋਂ ਹੀ ਮੈਂ ਮੰਨੂਗਾ ਵੀ ਔਖੇ ਸਵਾਲ ਆ ਆਉਣ ਲੱਗ ਗਏ ਸੀਗੇ, ਇਨ ਦਾ ਸੈਂਸ ਕਿ
ਹੂੰ
ਇਨ ਦਾ ਸੈਂਸ ਕਿ ਮੇਰੇ ਤੋਂ ਜਿਹੜੇ ਪਹਿਲੇ ਸਵਾਲ ਸੀ ਉਹਨਾਂ 'ਚ ਇਹ ਪੁੱਛਿਆ ਗਿਆ ਵੀ ਗੁਜਰਾਤ ਜਦੋਂ ਬਣਿਆ ਬੰਬੇ ਸਟੇਟ ਤੋਂ, ਤਾਂ ਉਹਦੇ ਸਭ ਤੋਂ ਪਹਿਲੇ ਮੁੱਖ ਮੰਤਰੀ ਦਾ ਕੀ ਨਾਮ ਸੀ? ਹੁਣ ਆਪਾਂ ਪੰਜਾਬ ਦੇ ਬੰਦੇ ਹਾਂ, ਕੋਈ ਨੈਸ਼ਨਲ ਲੈਵਲ ਦੇ ਲੀਡਰ ਵੀ ਨਹੀਂ ਸੀਗੇ, ਬਟ ਲਾਈਫ ਲਾਈਨਸ ਵਗੈਰਾ ਹੁੰਦੀਆਂ ਨੇ, ਘਬਰਾਉਣ ਦੀ ਲੋੜ ਨਹੀਂ, ਤੁਸੀਂ ਕਰ ਜਾਓਗੇ, ਵਧੀਆ ਵਧੀਆ ਕਰ ਜਾਓਗੇ, ਉਸ ਦੇ ਵਿੱਚ ਕੋਈ ਚਿੰਤਾ ਵਾਲੀ ਗੱਲ ਨਹੀਂ।
ਤਿੰਨ ਲਾਈਫ ਲਾਈਨ ਹੁੰਦੀਆਂ ਨੇ ਉਸ 'ਚ।
ਤਿੰਨ ਲਾਈਫ ਲਾਈਨਾਂ ਹੁੰਦੀਆਂ ਨੇ, ਇੱਕ ਸੁਪਰ ਸੰਦੂਕ ਹੁੰਦਾ, ਜੋ ਖੇਡ ਲਓਗੇ ਤਾਂ ਤੁਹਾਡੀ ਇੱਕ ਲਾਈਫ ਲਾਈਨ ਦੁਬਾਰਾ ਜਿਉਂਦੀ ਹੋ ਜਾਊਗੀ। ਪੰਜਾਹ ਪੰਜ ਤੋਂ ਵੱਧ ਜੇ ਸਵਾਲ ਉਸ ਦੇ ਵਿੱਚ ਆਨਸਰ ਕਰ ਦੋਗੇ।
ਸਰ, ਇਸ ਦੇ ਵਿੱਚ ਇਸ ਖੇਡ ਨੂੰ ਜਿੱਤਣ ਦੇ ਲਈ ਪੜ੍ਹਾਈ ਲਿਖਾਈ ਦਾ ਅਤੇ ਜਨਰਲ ਨੌਲੇਜ ਦਾ ਕਿੰਨਾ ਕੁ ਯੋਗਦਾਨ ਰਿਹਾ ਜੀ?
ਸਾਰਾ ਯੋਗਦਾਨ ਹੀ ਜੀ ਇਹਨਾਂ ਚੀਜ਼ਾਂ ਦਾ, ਜਨਰਲ ਨੌਲੇਜ ਦਾ। ਤੁਸੀਂ ਨਿਊਜ਼ਪੇਪਰ ਪੜ੍ਹੋ ਰੋਜ਼ ਡੇਲੀ ਬੇਸਿਸ 'ਤੇ, ਕਿਉਂਕਿ ਜੇ ਤੁਸੀਂ ਮੇਰੇ ਸਵਾਲ ਵੀ ਦੇਖੋਗੇ ਤਾਂ ਲਗਭਗ ਸਾਰੇ ਕਿਸੇ ਨਾ ਕਿਸੇ ਤਰੀਕੇ ਨਾਲ ਕਰੰਟ ਅਫੇਅਰਸ ਨਾਲ ਰਿਲੇਟਡ ਸੀ। ਅਤੇ ਕਰੰਟ ਅਫੇਅਰਸ ਕਿੱਥੋਂ ਆਪਾਂ ਨੂੰ ਪਤਾ ਲੱਗਦੇ? ਨਿਊਜ਼ ਦੇ ਮਾਧਿਅਮ ਰਾਹੀਂ, ਨਿਊਜ਼ਪੇਪਰ ਦੇ ਮਾਧਿਅਮ ਰਾਹੀਂ। ਅਤੇ ਜੋ ਤੁਹਾਨੂੰ ਕੰਫਰਟੇਬਲ ਆ, ਨਿਊਜ਼ ਚੈਨਲ ਵਧੀਆ ਫੋਲੋ ਕਰੋ ਜਾਂ ਨਿਊਜ਼ਪੇਪਰ ਵਧੀਆ ਪੜ੍ਹੋ, ਅਤੇ ਉਹਦੇ ਨਾਲ ਤੁਸੀਂ ਇਹ ਸਾਰੀਆਂ ਚੀਜ਼ਾਂ ਕਰ ਲਓਗੇ। ਅਤੇ ਪੜ੍ਹਾਈ ਲਿਖਾਈ ਤਾਂ ਹੋਣੀ ਚਾਹੀਦੀ, ਤਾਂ ਤੁਹਾਡਾ ਬੇਸ ਤਾਂ ਬਣਿਆ ਹੋਣਾ ਹੀ ਚਾਹੀਦਾ, ਉਸ ਦੇ ਬੇਸਿਸ 'ਤੇ ਹੀ ਤੁਸੀਂ ਨਿਊਜ਼ਪੇਪਰ ਵਧੀਆ ਪੜ੍ਹ ਪਾਓਗੇ।
ਜਦੋਂ ਜਿੱਤੇ ਹੋ ਤੁਸੀਂ ਤੁਸੀਂ ਉਸ ਟਾਈਮ ਮਤਲਬ ਘਰ ਨਹੀਂ ਆ ਪਾਏ ਅਤੇ ਘਰ ਦੇ ਵਿੱਚ ਅਸੀਂ ਦੇਖਿਆ ਕਿ ਮੇਲਾ ਲੱਗਿਆ ਹੋਇਆ ਸੀਗਾ ਵਧਾਈਆਂ ਦੇਣ ਵਾਲਿਆਂ ਦਾ, ਉਦੋਂ ਮਨ ਨਹੀਂ ਕੀਤਾ ਕਿ ਮੈਂ ਵੀ ਘਰੇ ਜਾਵਾਂ ਇੱਕ ਵਾਰ?
ਨਹੀਂ, ਬਹੁਤ ਮੇਰਾ ਬਹੁਤ ਮਿਸ ਕੀਤਾ ਜੀ ਮੈਂ ਘਰ ਆਪਣਾ, ਅਤੇ ਬੜੀ ਐਡੀ ਵੱਡੀ ਅਚੀਵਮੈਂਟ ਸੀ ਅਤੇ ਮੈਂ ਘਰ ਤਾਂ ਸਿੱਧਾ ਹੀ ਆਉਣਾ ਚਾਹੁੰਦਾ ਸੀ। ਤੁਸੀਂ ਵੀ ਦੇਖ ਸਕਦੇ ਹੋ ਵੀ ਅੱਜ ਮੈਂ ਆਇਆ। ਅਤੇ ਹੁਣ ਉਹ ਜਿਵੇਂ ਕੁਛ ਇਸ ਤਰੀਕੇ ਦੇ ਜੋਬ ਕਰਕੇ ਅਤੇ ਥੋੜ੍ਹਾ ਕੁਛ ਹੋਰ ਵੀ ਪਰਸਨਲ ਇਸ਼ੂਜ਼ ਵੀ ਨੇ ਜਿਨ੍ਹਾਂ ਕਰਕੇ ਲਿਮਟਿਡ ਟਾਈਮ ਮਿਲਦਾ, ਅਤੇ ਲਖਨਊ 'ਚ ਪੋਸਟਡ ਹਾਂ ਜੀ ਮੈਂ ਹੁਣ, ਉੱਥੋਂ ਆਉਣਾ ਵੀ ਇੰਨਾ ਆਸਾਨ ਨਹੀਂ, ਅਤੇ ਬਟ ਇਹਨਾਂ ਕਾਰਨਾਂ ਕਰਕੇ ਮੈਂ ਮਿਸ ਕੀਤਾ ਉਹ, ਅਤੇ ਅੱਜ ਆਇਆ ਅਤੇ ਅੱਜ ਤੁਹਾਨੂੰ ਸਭ ਨਾਲ ਮੁਲਾਕਾਤ ਹੋ ਰਹੀ ਹੈ ਜੀ।
ਅੱਜ ਵੀ ਵਧੀਆ ਸਵਾਗਤ ਕੀਤਾ ਘਰਦਿਆਂ ਨੇ।
ਅੱਜ ਪੂਰੇ ਖੁਸ਼ ਕਰਕੇ ਜੀ। ਕੱਲ੍ਹ ਰਾਤੀ ਜਿਵੇਂ ਮੈਂ ਆਇਆ, ਇੱਕ ਵਜੇ ਤੱਕ ਸਾਰੇ ਜਾਗਦੇ ਰਹੇ, ਇੱਕ ਵਜੇ ਪਹੁੰਚਿਆ ਮੈਂ ਅਤੇ ਬੜੇ ਵਧੀਆ ਤਰੀਕੇ ਨਾਲ ਮੁਲਾਕਾਤ ਹੋਈ ਸਭ ਨਾਲ। ਅੱਜ ਸਵੇਰੇ ਫੇਰ ਇਸ ਤਰੀਕੇ ਨਾਲ। ਹੁਣ ਆਹ ਬੱਚਾ ਵੀ ਸਕੂਲੋਂ ਆਇਆ ਜੀ, ਇਹ ਵੀ ਕਹਿ ਰਿਹਾ ਵੀ ਕਦੋਂ ਮੈਂ ਮਿਲਾਂ ਮਾਮੇ ਨੂੰ ਆਪਦੇ ਨੂੰ।
ਅਤੇ ਵੀਰ ਜੀ, ਜਿਹੜਾ ਪੱਚੀ ਲੱਖ ਰੁਪਏ ਜਿੱਤਿਆ ਹੈਗਾ, ਕੀ ਸੋਚਿਆ ਉਸ ਬਾਰੇ ਵੀ ਕੀ ਕਰਨਾ ਇਸ ਵਾਰ?
ਹਾਂਜੀ, ਇਹਦਾ ਸਰ ਮੈਂ ਸੋਚਿਆ ਤਾਂ ਇਹੀ ਹੋਇਆ ਸੀ ਵੀ ਜੇ ਸੱਤ ਕਰੋੜ ਜਿੱਤੂੰਗਾ ਤਾਂ ਇਹ ਕੁਛ ਕਰੂੰਗਾ, ਹੁਣ ਪੱਚੀ ਲੱਖ ਜਿੱਤਿਆ ਤਾਂ ਇਹਦਾ ਹਜੇ ਸੋਚਣਾ, ਬਟ ਉਹ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਜੀ ਵੀ ਅੱਛੇ ਤਰੀਕੇ ਨਾਲ ਕਿਤੇ ਕੰਮ ਆਵੇ ਜੀ, ਪੈਸਾ ਕੰਮ ਆਵੇ, ਤਾਂ ਕਿ ਅੱਗੇ ਵੀ ਖੁਦ ਵੀ ਪਰਿਵਾਰ ਵਾਸਤੇ ਵੀ ਅਤੇ ਹੋਰ ਜੇ ਕਿਸੇ ਨੂੰ ਪੜ੍ਹਾਈ ਲਿਖਾਈ ਰਿਲੇਟਡ ਸਪੋਰਟ ਆ ਤਾਂ ਉਹ ਕਰਨ ਦਾ ਵੀ ਮੌਕਾ ਮਿਲੇ, ਤਾਂ ਬਹੁਤ ਵਧੀਆ ਗੱਲ ਹੈ।
ਕਿਉਂਕਿ ਪੜ੍ਹਾਈ ਫਿਰ ਇੱਕ ਅਜਿਹਾ ਗਿਆਨ ਹੈ ਜਿਹਨੂੰ ਕੋਈ ਖੋਹ ਨਹੀਂ ਸਕਦਾ।
ਜਿਹਨੂੰ ਕੋਈ ਖੋਹ ਨਹੀਂ ਸਕਦਾ ਅਤੇ ਜਿਹਨੂੰ ਤੁਸੀਂ ਜਿੰਨਾ ਚਾਹੋ ਓਨਾ ਵਧਾ ਓਨਾ ਵੰਡ ਸਕਦੇ ਹੋ।
ਹੂੰ
ਇੱਦਾਂ ਦੀ ਦੌਲਤ ਹੈ ਜੀ ਇਹ, ਜਿੰਨਾ ਵੰਡੋਗੇ ਉਨੀ ਵਧੂਗੀ, ਅਤੇ ਇੱਦਾਂ ਦੀ ਚੀਜ਼ ਆ। ਅਤੇ ਇਸੇ ਇਸੇ ਮੁਹਿੰਮ 'ਚ ਮੈਂ
ਇਸ ਵਿੱਚ ਕੋਈ ਸਰ ਉਮਰ ਦਾ ਵੀ ਲਿਮਟ ਹੁੰਦੀ ਹੈ ਕਿ?
ਇਹਦੇ ਵਿੱਚ ਸਰ ਕੋਈ ਲਿਮਿਟ ਨਹੀਂ ਹੈ ਏਜ ਦੀ। ਅਤੇ ਜਿਵੇਂ ਮੇਰੇ ਨਾਲ ਆਡੀਸ਼ਨ ਦੇਣ ਵਾਲੇ ਤਾਂ ਲੋਕ ਪਚਾਸੀ ਪਚਾਸੀ ਸਾਲ ਦੇ ਪਹੁੰਚੇ ਹੋਏ ਸੀ, ਕਿਉਂਕਿ ਲੋਕਾਂ 'ਚ ਕਰੇਜ਼ ਕੀ ਆ ਬੱਚਨ ਸਾਹਿਬ ਨੂੰ ਮਿਲਣ ਦਾ ਜ਼ਿਆਦਾ, ਠੀਕ ਹੈ। ਅਤੇ ਜਿਵੇਂ ਤੁਸੀਂ ਟੀ ਵੀ 'ਤੇ ਵੀ ਸ਼ੋਅ ਫੋਲੋ ਕਰ ਰਹੇ ਹੋਵੋਗੇ, ਜਿਵੇਂ ਇਸ ਸਾਲ ਵੀ ਇੱਕ ਕੋਈ ਸੱਜਣ ਆਏ ਸੀ, ਉਹ ਪੈਂਹਠ ਸਾਲ ਦੀ ਉਮਰ ਦੇ ਸੀ, ਅਤੇ ਕੱਲ੍ਹ ਚੌਂਹਠ ਸਿਕਸਟੀ ਫੋਰ ਈਅਰਸ ਦੀ ਵੀ ਲੇਡੀ ਇੱਕ ਆਈ ਸੀ, ਚੌਂਹਠ ਸਾਲ ਦੀ ਲੇਡੀ। ਅਤੇ ਕੋਈ ਲਿਮਿਟ ਕੋਈ ਨਹੀਂ ਹੈ, ਅਠਾਰਾਂ ਸਾਲ ਤੋਂ ਲੈ ਕੇ ਪੈਂਹਠ ਸੱਤਰ ਤੁਸੀਂ ਬੋਲ ਸਕੋ, ਕੈਮਰੇ ਨੂੰ ਫੇਸ ਕਰ ਸਕੋ, ਤੁਹਾਨੂੰ ਨੌਲੇਜ ਹੋਵੇ, ਅਤੇ ਤੁਹਾਨੂੰ ਸਰਟਨਲੀ ਉਹ ਲੈ ਕੇ ਜਾਣਗੇ ਚਾਹਣਗੇ।
ਇਹ ਇੱਕ ਵਾਰ ਹੀ ਜਾ ਸਕਦੇ ਆਪਾਂ ਜਾਂ ਤੁਸੀਂ ਦੁਬਾਰਾ ਵੀ ਜਾ ਸਕਦੇ ਹੋ?
ਮੈਂ ਦੱਸਦਾ ਜੀ, ਇਹ ਵੀ ਬੜਾ ਤੁਹਾਡੇ ਮੀਡੀਅਮ ਨਾਲ ਮੈਂ ਦਰਸ਼ਕਾਂ ਨੂੰ ਕਲੀਅਰ ਕਰਨਾ ਚਾਹੁੰਦਾ ਵੀ ਹੌਟ ਸੀਟ 'ਤੇ ਬੈਠਣ ਦਾ ਇੱਕ ਵਾਰੀ ਉਹ ਮੌਕਾ ਮਿਲੇਗਾ। ਜੇ ਹੁਣ ਫਾਸਟੈਸਟ ਫਿੰਗਰ ਤੁਸੀਂ ਪਹੁੰਚ ਗਏ, ਤੁਸੀਂ ਹੌਟ ਸੀਟ 'ਤੇ ਨਹੀਂ ਪਹੁੰਚੇ, ਠੀਕ ਹੈ, ਜਿਵੇਂ ਅਸੀਂ ਦਸ ਜਾਣੇ ਸੀਗੇ ਫਾਸਟੈਸਟ ਫਿੰਗਰ ਵਾਲੇ, ਉਹਨਾਂ 'ਚੋਂ ਛੇ ਜਾਣੇ ਨੂੰ ਹੌਟ ਸੀਟ 'ਤੇ ਬੈਠਣ ਦਾ ਮੌਕਾ ਮਿਲਿਆ, ਤਾਂ ਬਾਕੀ ਚਾਰ ਤਾਂ ਦੁਬਾਰਾ ਆ ਸਕਦੇ ਨੇਗੇ। ਸਾਡੇ ਛੇ ਜਾਣੇ ਜਿਹੜੇ ਅਸੀਂ ਹੌਟ ਸੀਟ 'ਤੇ ਬੈਠ ਗਏ, ਉਹ ਨਹੀਂ ਆ ਸਕਦੇ ਦੁਬਾਰਾ।
ਸਰ, ਜਿਹੜੇ ਉਹ ਤੁਸੀਂ ਦਸ ਦਸ ਜਾਣੇ ਸੀਗੇ, ਉਹਨਾਂ ਵਿੱਚੋਂ ਦੁਬਾਰੇ ਵੀ ਉਹ ਫਿਰ ਅਪਲਾਈ ਕਰ ਸਕਦੇ ਨੇ ਜਾਂ ਦਸ ਤੋਂ ਬਾਅਦ ਜਿਹੜੇ ਅਗਲੀ ਵਾਰ ਕਰ ਸਕਦੇ?
ਅਗਲੇ ਸਾਲ ਅਗਲੇ ਸਾਲ ਜਿਹੜੇ ਜਿਹੜੇ ਹੌਟ ਸੀਟ 'ਤੇ ਨਹੀਂ ਗਏ, ਉਹ ਕਰ ਸਕਦੇ ਨੇ। ਜਿਹੜੇ ਜਿਵੇਂ ਮੈਂ ਹੌਟ ਸੀਟ 'ਤੇ ਜਾਇਆ ਜਾਂ ਮੇਰੇ ਨਾਲ ਹੋਰ ਜਾਣੇ ਜਾਏ ਹੌਟ ਸੀਟ 'ਤੇ, ਅਸੀਂ ਨਹੀਂ ਕਰ ਸਕਦੇ।
ਇਹ ਸਨ ਸਾਡੇ ਨਾਲ ਮਾਨਵਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਜੋ ਉਹਨਾਂ ਦਾ ਸੁਪਨਾ ਸੀ ਉਹ ਪੂਰਾ ਹੋਇਆ ਹੈਗਾ ਕਿ ਉਹਨਾਂ ਨੇ ਹੌਟ ਸੀਟ ਤੇ ਜਾਣਾ ਸੀ। ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਸਨ ਅਤੇ ਇਸ ਦੇ ਵਿੱਚ ਉੱਥੇ ਜਾਣ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਸਹਿਯੋਗ ਹੈ ਜੋ ਉਹਨਾਂ ਦੀ ਜਨਰਲ ਨੌਲੇਜ ਅਤੇ ਉਹਨਾਂ ਦੀ ਪੜ੍ਹਾਈ ਲਿਖਾਈ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਪੜ੍ਹੋ ਲਿਖੋ, ਅਖਬਾਰ ਜ਼ਿਆਦਾ ਪੜ੍ਹੋ, ਜਨਰਲ ਨੌਲੇਜ ਇਕੱਠੀ ਕਰੋ, ਤਾਂ ਤਾਂ ਤੁਸੀਂ ਉਸ ਸੀਟ ਦੇ ਉੱਪਰ ਜਾ ਸਕਦੇ ਹੋ ਅਤੇ ਤੁਹਾਡੀਆਂ ਜੋ ਤੁਹਾਡੀ ਉਮਰ ਹੈ ਉਸ ਦਾ ਇਸ ਨਾਲ ਕੋਈ ਲਿੰਕ ਨਹੀਂ। ਅਠਾਰਾਂ ਸਾਲ ਤੋਂ ਬਾਅਦ ਤੁਸੀਂ ਜੇ ਤੁਹਾ- ਤੁਹਾਡਾ ਸਰੀਰ ਤੰਦਰੁਸਤ ਹੈ, ਤੁਸੀਂ ਜਨਰਲ ਨੌਲੇਜ ਰੱਖਦੇ ਹੋ, ਪੜ੍ਹਾਈ ਲਿਖਾਈ ਵਧੀਆ, ਤਾਂ ਤੁਸੀਂ ਉੱਥੇ ਜਾ ਸਕਦੇ ਹੋ। ਤੇ ਸਾਡੇ ਨਾਲ ਉਹਨਾਂ ਦੇ ਮਾਤਾ ਜੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕਿਹੋ ਜਿਹਾ ਲੱਗ ਰਿਹਾ ਹੁਣ, ਕਿਉਂਕਿ ਜਿੱਥੇ ਆਪਾਂ ਨੇ ਕਦੇ ਸੋਚਿਆ ਹੀ ਨਹੀਂਗਾ ਕਿ ਆਪਾਂ ਉੱਥੇ ਜਾ ਸਕਦੇ ਆਂਗੇ, ਜਿਸ ਨੂੰ ਕਿ ਸਦੀ ਦਾ ਮਹਾਨਾਇਕ ਹੈ ਅਮਿਤਾਭ ਬੱਚਨ, ਅ, ਜਿਸ ਨੂੰ ਕਿ ਦੇਵੀ ਦੇਵਤਿਆਂ ਵਾਂਗੂ ਲੋਕ ਪੂਜਦੇ ਵੀ ਨੇ, ਉਹਨਾਂ ਦੇ ਨਾਲ ਜਾ ਕੇ ਆਏ ਨੇ, ਉੱਥੇ ਬਹਿ ਕੇ ਗੱਲਾਂ ਬਾਤਾਂ ਕਰਕੇ ਆਏ ਨੇ ਤੇ ਪੈਸੇ ਜਿੱਤ ਕੇ ਲੈ ਕੇ ਆਏ ਨੇ।
ਬਿਲਕੁਲ ਸਰ, ਬਿਲਕੁਲ। ਹਾਂਜੀ ਹਾਂਜੀ ਸਰ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਜਦੋਂ ਦੇ ਮਹਾਨਾਇਕ ਦੇ ਸਾਹਮਣੇ ਬੈਠੇ ਆ ਤੇ ਉਹਨਾਂ ਨਾਲ ਆਪਣੀਆਂ ਗੱਲਾਂ ਬਾਤਾਂ ਵੀ ਸਾਂਝੀਆਂ ਕੀਤੀਆਂ, ਵਿਚਾਰ ਵੀ ਸਾਂਝੇ ਕੀਤੇ, ਉਹਨਾਂ ਦੇ ਸਵਾਲਾਂ ਦੇ ਜਵਾਬ ਤਾਂ ਦਿੱਤੇ ਹੀ ਦਿੱਤੇ।
ਵੀਰ ਜੀ, ਕੀ ਕਹਿਣਾ ਚਾਹੋਗੇ? ਬੱਚੇ ਦਾ ਮਾਤਾ ਜੀ, ਉਸ ਦਿਨ ਵੀ ਆਪਾਂ ਦੇਖਿਆ ਸੀਗਾ ਕਿ ਕਾਫੀ ਘਰੇ ਇਕੱਠ ਸੀ, ਲੋਕ ਬਹੁਤ ਆ ਜਾ ਰਹੇ ਸੀਗੇ।
ਹਾਂਜੀ, ਆਏ ਸੀ ਜੀ।
ਉਸ ਦਿਨ ਵੀਰ ਜੀ ਨਹੀਂ ਆ ਸਕੇ, ਹਨਾ?
ਹਾਂਜੀ, ਉਹ ਨਹੀਂ ਆ ਸਕੇ ਜੀ, ਉਹ ਲਖਨਊ ਆ ਕਿਉਂਕਿ ਉਹਨਾਂ ਦੀ ਡਿਊਟੀ, ਇਸ ਕਰਕੇ ਫਿਰ ਅਸੀਂ ਘਰੇ ਆਪਣੇ ਨਾਲ ਹੀ ਆਪਣੇ ਦੋਸਤਾਂ ਮਿੱਤਰਾਂ ਨਾਲ ਹੀ ਸੈਲੀਬ੍ਰੇਸ਼ਨ ਕੀਤੀ ਸਾਰੀ।
ਸਹੀ। ਅੱਜ ਫਿਰ ਬੇਟਾ ਘਰੇ ਆਏ ਲਖਨਊ ਤੋਂ ਜਿੱਤਣ ਤੋਂ ਬਾਅਦ, ਕਾਫੀ ਵਧੀਆ ਅਸੀਂ ਦੇਖਿਆ ਕਿ ਖੁਸ਼ੀ ਦਾ ਮਾਹੌਲ ਸੀ ਤੇ ਵਧੀਆ ਭਰਵਾਂ ਉਹਨਾਂ ਦਾ ਸਵਾਗਤ ਵੀ ਹੋਇਆ ਜੀ।
ਹਾਂਜੀ ਹਾਂਜੀ ਸਰ, ਹਾਂਜੀ, ਬਿਲਕੁਲ ਹੋਊਗਾ ਜੀ, ਇੰਨੀ ਖੁਸ਼ੀ ਲੈ ਕੇ ਬੱਚਾ ਘਰ ਆਇਆ।
ਮਤਲਬ ਜੀ, ਪੜ੍ਹਾਈ ਲਿਖਾਈ ਦੱਸ ਰਹੇ ਸੀ ਕਿ ਵੀਰ ਜੀ ਪੜ੍ਹਾਈ ਲਿਖਾਈ ਬੜੀ ਜ਼ਰੂਰੀ ਹੈ, ਜਨਰਲ ਨੌਲੇਜ ਬਹੁਤ ਜ਼ਰੂਰੀ ਹੈ ਨਾ ਜੇ ਆਪਣੇ ਕਿਸੇ ਵੀ ਅਹ, ਕਿਉਂਕਿ ਇੱਕ ਅਜਿਹਾ ਗਿਆਨ ਹੈਗਾ ਜਿਸ ਨੂੰ ਕੋਈ ਖੋ ਨਹੀਂ ਸਕਦਾ, ਵੰਡੇ ਤੋਂ ਵੱਧਦਾ ਹੈਗਾ।
ਹਾਂਜੀ ਸਰ, ਕੋਈ ਚੁਰਾ ਨਹੀਂ ਸਕਦਾ। ਜਿੰਨੀ ਨੌਲੇਜ ਤੁਸੀਂ ਲਓਗੇ, ਓਨੇ ਹੀ ਜੀਵਨ ਦੇ ਵਿੱਚ ਤੁਹਾਡੇ ਲਈ ਬਹੁਤ ਸਾਰੇ ਜਿਹੜੇ ਨਾ ਪੜਾਅ ਨੇ ਉਹ ਖੁੱਲ੍ਹਦੇ ਜਾਣਗੇ, ਨਵੀਆਂ ਨਵੀਆਂ ਤੁਹਾਡੇ ਲਈ ਮਤਲਬ ਪੋਸੀਬਿਲਿਟੀਜ਼ ਹੁੰਦੀਆਂ ਜਾਣਗੀਆਂ ਜੇ ਤੁਹਾਡੇ ਕੋਲ ਕੋਈ ਕੁਛ ਹੈ। ਤੁਹਾਨੂੰ ਇੱਕ ਗੱਲ ਦੱਸ ਦੇਵਾਂ ਮੈਂ, ਇਹ ਬਚਪਨ ਤੋਂ ਹੀ ਪੜ੍ਹਾਈ ਲਿਖਾਈ ਦਾ ਸ਼ੌਕੀਨ ਸੀਗਾ। ਹਾਲੇ ਇਹਨੂੰ ਪੜ੍ਹਨਾ ਵੀ ਨਹੀਂ ਸੀ ਆਉਂਦਾ ਜਦੋਂ ਮੈਂ ਇਹਨੂੰ ਕੋਮਿਕਸ ਲਿਆ ਕੇ ਦਿੰਦੀ ਸੀ। ਇਹ ਉਹ ਤਸਵੀਰਾਂ ਨੂੰ ਦੇਖ ਕੇ ਹੀ ਨਾ ਸਟੋਰੀ ਬਣਾ ਲੈਂਦਾ ਸੀਗਾ ਵੀ ਹਾਂ, ਇੱਥੇ ਹੁਣ ਇਹ ਚੀਜ਼ ਹੋਣੀ, ਇੱਥੇ ਇਹ ਚੀਜ਼ ਹੋਣੀ।
ਤਾਂ ਮਾਤਾ ਜੀ ਫਿਰ ਵਧਾਈ ਦੇਣ ਵਾਲਿਆਂ ਦਾ ਤਾਂ,
ਹਾਂ, ਬਹੁਤ ਬਹੁਤ ਜੀ, ਵਧਾਈਆਂ ਵਾਲਿਆਂ ਦਾ ਤਾਂ ਬਹੁਤ ਜ਼ਿਆਦਾ ਤਾਂਤਾ ਲੱਗਿਆ ਹੋਇਆ, ਬਹੁਤ ਜ਼ਿਆਦਾ ਫੋਨ। ਚਲੋ ਆਪਣੇ ਪੰਜਾਬ ਚੋਂ, ਇੰਡੀਆ ਚੋਂ, ਭੈਣਾਂ ਭਰਾਵਾਂ ਦੇ, ਬਾਹਰਲੇ ਦੇਸ਼ਾਂ ਚੋਂ ਜੀ, ਟਾਈਮ ਹੀ ਨਹੀਂ ਮਿਲਦਾ ਫੋਨ ਅਟੈਂਡ ਕਰਨ ਦਾ ਜੀ।
ਕਿਉਂਕਿ ਗੱਲ ਹੀ ਏਡੀ ਹੈ ਨਾ ਵੀ ਸਦੀ ਦੇ ਮਹਾਨਾਇਕ ਨਾਲ ਬਹਿ ਕੇ ਆਏ, ਭੰਗੜੇ ਪਵਾ ਕੇ ਨੇ ਤਾਂ
ਬਹਿ ਕੇ। ਬਿਲਕੁਲ ਜੀ, ਬਿਲਕੁਲ ਬਿਲਕੁਲ, ਸਰ ਨਾਲ ਭੰਗੜਾ ਪਾ ਕੇ ਆਏ।
ਦਸ ਬਾਰਾਂ ਮਿੰਟ ਕਹਿੰਦੇ ਨੱਚਦੇ ਰਹੇ ਉਹਨਾਂ ਨਾਲ, ਭੰਗੜੇ ਪਾਉਂਦੇ ਰਹੇ
ਹਾਂਜੀ ਹਾਂਜੀ, ਬਹੁਤ ਖੁਸ਼ ਹੋਏ ਅਸੀਂ ਸਾਰੇ ਦੇਖ ਕੇ ਇਹਨਾਂ ਨੂੰ, ਸਰ ਨੂੰ।
ਆ। ਮਾਤਾ ਜੀ, ਜੋ ਲੋਕ ਆਪਣੇ ਇੱਥੇ ਬੱਚੇ ਨੇ ਮਾਯੂਸ ਹੋ ਜਾਂਦੇ ਨੇ ਇੱਕ ਵਾਰ ਕਿਸੇ ਗੇਮ ਨੂੰ ਕਰਦੇ ਨੇ ਜਦੋਂ, ਤਾਂ ਅਗਲੀ ਵਾਰ ਟਰਾਈ ਨਹੀਂ ਕਰਦੇ, ਨਸ਼ਿਆਂ ਵੱਲ ਪੈ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਆਪਣਾ ਇੱਕ ਗੋਲ ਮਿਥੋ ਜੀਵਨ ਦੇ ਵਿੱਚ ਕਿ ਮੈਂ ਉਹਨੂੰ ਪ੍ਰਾਪਤ ਕਰਨਾ, ਉਹਦੇ ਲਈ ਵਾਰ-ਵਾਰ ਟਰਾਈ ਕਰੋ, ਵਾਰ-ਵਾਰ ਟਰਾਈ ਕਰੋ, ਇੱਕ ਨਾ ਇੱਕ ਦਿਨ ਇਹੋ ਜਿਹਾ ਆਊਗਾ ਜਦੋਂ ਤੁਸੀਂ ਉੱਥੇ ਪਹੁੰਚ ਜਾਓਗੇ। ਹਾਂ, ਪਰ ਇੱਕ ਗੱਲ ਇਹ ਵੀ ਕਹਿਣੀ ਆ, ਬਾਈ ਚਾਂਸ ਆਪਾਂ ਨਹੀਂ ਪਹੁੰਚ ਸਕਦੇ ਤਾਂ ਨਿਰਾਸ਼ਾ ਵਿੱਚ ਨਹੀਂ ਡੁੱਬਣਾ। ਹੋਰ ਬਹੁਤ ਸਾਰੇ ਫੀਲਡ ਨੇ ਜਿਹੜੇ ਆਪਣੇ ਲਈ ਖੁੱਲ੍ਹ ਜਾਂਦੇ ਨੇ।
ਵੀਰ ਜੀ ਦੱਸ ਰਹੇ ਸੀ ਕਿ ਪੱਚੀ ਲੱਖ ਜਿੱਤੇ ਨੇ, ਸੱਤ ਕਰੋੜ ਜਿੱਤਣ ਦੀ ਆਸ ਨਾਲ ਗਏ ਸੀਗੇ ਅਤੇ ਬਹੁਤ ਕੁਝ ਸੋਚਿਆ ਸੀ ਲੋਕਾਂ ਬਾਰੇ ਵੀ, ਅਤੇ ਹੁਣ ਉਹ ਕਹਿ ਰਹੇ ਨੇ ਕਿ ਪੱਚੀ ਲੱਖ ਰੁਪਇਆ ਵੀ ਜਿਹੜਾ ਜਿੱਤਿਆ ਗਏ ਅਤੇ ਉਹਨਾਂ ਲੋਕਾਂ ਦੀ ਵੀ ਮਦਦ ਕਰਨੀ ਹੈ ਜਿਹੜੇ ਕਿ ਬੱਚੇ ਪੜ੍ਹਾਈ 'ਚ ਤਾਂ ਹੁਸ਼ਿਆਰ ਨੇ, ਲੇਕਿਨ ਉਹ ਪੈਸਿਆਂ ਕਰਕੇ ਪੜ੍ਹ ਨਹੀਂ ਪਾਉਂਦੇ, ਕਿ ਮੈਂ ਉਹਨਾਂ ਦੀ ਹੈਲਪ ਜ਼ਰੂਰ ਕਰਾਂਗੇ।
ਹਾਂਜੀ।
ਬੇ ਬੇਟੇ ਦੀ ਸੋਚ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਬਹੁਤ ਵਧੀਆ ਸੋਚ ਹੈ ਸਰ। ਜੀਵਨ ਦੇ ਵਿੱਚ ਜੇ ਆਪਾਂ ਕਿਸੇ ਇੱਕ ਨੂੰ ਨਾ ਪੜ੍ਹਾ ਦਿੰਦੇ ਹਾਂ ਤਾਂ ਬਹੁਤ ਸਾਰੀਆਂ ਉਹਦੇ ਨਾਲ ਅਗਲੀਆਂ ਪੀੜ੍ਹੀਆਂ ਵੀ ਪੜ੍ਹ ਜਾਂਦੀਆਂ ਨੇ, ਮੈਂ ਤਾਂ ਇਹ ਸੋਚਦੀ ਹਾਂ।
ਜੀ ਬਿਲਕੁਲ। ਇਸ ਤਰ੍ਹਾਂ ਸਾਡੇ ਮਾਤਾ ਜੀ ਜਿਨ੍ਹਾਂ ਨੇ ਕਿਹਾ ਹੈ ਕਿ ਬੇਟੇ ਦੀ ਬਹੁਤ ਵਧੀਆ ਸੋਚ ਹੈ, ਕਿ ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਜੋ ਉਹਨਾਂ ਤੋਂ ਪੱਚੀ ਲੱਖ ਮਿਲਿਆ ਹੈ, ਉਹਨਾਂ ਦੇ ਵਿੱਚੋਂ ਜਿਹੜਾ ਕੋਈ ਬੱਚਾ ਪੜ੍ਹਾਈ ਲਿਖਾਈ ਦੇ ਵਿੱਚ ਹੁਸ਼ਿਆਰ ਹੈ ਅਤੇ ਉਸ ਕੋਲੇ ਪੈਸੇ ਨਹੀਂ ਹਨ, ਉਹ ਪੜ੍ਹ ਨਹੀਂ ਸਕਦਾ, ਤਾਂ ਵੀਰ ਜੀ ਉਹਨਾਂ ਦੀ ਹੈਲਪ ਕਰਨਗੇ। ਅਤੇ ਬੱਚਿਆਂ ਨੂੰ ਵੀ ਇਹਨਾਂ ਨੇ ਇਹ ਬੇਨਤੀ ਕੀਤੀ ਹੈ ਕਿ ਜੇ ਤੁਸੀਂ ਨੇ ਕਿਸੇ ਉੱਚ ਮੁਕਾਮ 'ਤੇ ਪਹੁੰਚਣਾ ਹੈ ਤਾਂ ਤੁਹਾਡੇ ਲਈ ਪੜ੍ਹਨਾ ਬਹੁਤ ਜ਼ਰੂਰੀ ਹੈ, ਕਿਉਂਕਿ ਪੜ੍ਹਾਈ ਹੀ ਇੱਕ ਅਜਿਹਾ ਗਿਆਨ ਹੈ ਜਿਸ ਨੂੰ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਿਆ। ਅਤੇ ਵੀਰ ਜੀ ਲਗਾਤਾਰ ਕੋਸ਼ਿਸ਼ ਕਰਦੇ ਰਹਿੰਦੇ ਰਹੇ, ਕਾਫੀ ਸਾਲਾਂ ਤੋਂ ਨਹੀਂ ਜਾ ਪਾਏ, ਲੇਕਿਨ ਇਹਨਾਂ ਨੇ ਇੱਕ ਆਸ ਨਹੀਂ ਛੱਡੀ, ਕੋਸ਼ਿਸ਼ ਨਹੀਂ ਛੱਡੀ। ਜਦੋਂ ਉਹ ਕੋਸ਼ਿਸ਼ ਕਰਦੇ ਰਹੇ, ਇੱਕ ਇਹਨਾਂ ਦੇ ਦਿਮਾਗ 'ਚ ਗੋਲ ਸੀ ਕਿ ਮੈਂ ਉੱਥੇ ਪਹੁੰਚਣਾ ਗਾ, ਤਾਂ ਹੋਰ ਸੀਟ 'ਤੇ ਜਾ ਕੇ ਆਏ ਹਾਂ। ਅਤੇ ਸਾਨੂੰ ਵੱਡੀ ਗੱਲ ਹੈ ਕਿ ਸਦੀ ਦੇ ਮਹਾਨਾਇਕ ਅਮਿਤਾਭ ਬੱਚਨ ਜੀ ਨਾਲ ਬਾਰਾਂ ਮਿੰਟ ਇਹਨਾਂ ਨੇ ਭੰਗੜਾ ਵੀ ਪਾਇਆ ਹੈ। ਅਤੇ ਦੂਜੀ ਗੱਲ ਇਹ ਹੈ ਕਿ ਮਾਤਾ ਜੀ ਨੇ ਵੀ ਕਿਹਾ ਹੈ ਕਿ ਜੇ ਕੋਈ ਬੱਚਾ ਪੜ੍ਹਨਾ ਚਾਹੁੰਦਾ ਹੈ, ਕਿਉਂਕਿ ਇਹ ਆਪ ਵੀ ਅਧਿਆਪਕ ਰਹੇ ਨੇ, ਤਾਂ ਇਹਨਾਂ ਦੇ ਪਰਿਵਾਰ ਵੱਲੋਂ ਉਸ ਬੱਚੇ ਦੀ ਪੂਰੀ ਮਦਦ ਕੀਤੀ ਜਾਵੇ।